ਪੰਡਿਤ ਜਵਾਹਰ ਲਾਲ ਨਹਿਰੂ ਨੇ ਇੱਕ ਨਾਰਾ ਦਿੱਤਾ, ਕਹਿੰਦੇ ਵੀ ਅਸੀਂ ਤਾਂ ਆਪਣੀ ਡਿਫੈਂਸ ਨੂੰ ਮਜ਼ਬੂਤ ਕਰਨਾ, ਇੰਡੀਆ ਦੀ ਡਿਫੈਂਸ ਮਜ਼ਬੂਤ ਹੋਣੀ ਹੈ ਚਾਹੀਦੀ ਹੈ। ਅਸੀਂ ਪ੍ਰਤਾਪ ਸਿੰਘ ਕੈਰੋਂ ਨੇ ਕਮਿਟ ਕੀਤਾ ਕਿ ਪੰਜਾਬ ਆਪਣਾ ਖੂਨ ਦੇਵੇਗਾ, ਸੋਨਾ ਦੇਵੇਗਾ, ਤੁਸੀਂ ਪੰਜਾਬ ਤੁਹਾਡੇ ਨਾਲ ਹੈ, ਸੁਰੱਖਿਆ ਆਪਣੀ ਕਰੋ ਮਜ਼ਬੂਤ ਇੰਡੀਆ ਦੀ। ਕੈਰੋਂ ਸਾਹਿਬ ਨੇ ਇੱਥੇ ਆ ਕੇ ਕਾਲ ਦਿੱਤੀ। ਪੰਜਾਬੀਆਂ ਨੇ ਇੱਕ ਸੌ ਤੀਹ ਕਿਲੋ ਸੋਨਾ ਕੈਰੋਂ ਸਾਹਿਬ ਦੇ ਚਰਨਾਂ 'ਚ ਰੱਖ ਦਿੱਤਾ ਤੇ ਨਵੰਬਰ ਤੱਕ ਇਹ ਸੋਨਾ ਇਕੱਠਾ ਹੁੰਦਾ ਰਿਹਾ ਤੇ ਦੋ ਸੌ ਬਵੰਜਾ ਕਿਲੋ ਸੋਨਾ ਪ੍ਰਤਾਪ ਸਿੰਘ ਕੈਰੋਂ ਨੇ ਅਠਾਈ ਨਵੰਬਰ ਤੱਕ, ਜੋ ਇੰਡੀਆ ਦੀ ਹਿਸਟਰੀ ਬੋਲਦੀ ਆ, ਉਹਦੇ 'ਚ ਲਿਖਿਆ ਹੈ ਕਿ ਦਿੱਤਾ। ਭਾਰਤੀਆਂ ਨੇ ਵੀ ਸੋਨਾ ਇਕੱਠਾ ਕੀਤਾ, ਪੰਜਾਬ ਤੋਂ ਬਾਹਰ ਵਾਲਿਆਂ ਨੇ ਪੰਜ ਪੁਆਇੰਟ ਤਿੰਨ ਸੌ ਸਤਾਈ ਕਿਲੋ ਸੋਨਾ ਬਾਕੀ ਸਾਰੀਆਂ ਸਟੇਟਸ ਨੇ ਰਲ ਕੇ ਇਕੱਠਾ ਕੀਤਾ ਤੇ ਪੰਜਾਬ ਨੇ ਦੋ ਸੌ ਬਵੰਜਾ ਕਿਲੋ ਸੋਨਾ ਪ੍ਰਤਾਪ ਸਿੰਘ ਕੈਰੋਂ ਦੇ ਹੱਥੀਂ ਪੰਡਿਤ ਜਵਾਹਰ ਲਾਲ ਨਹਿਰੂ ਨੂੰ ਦਿੱਤਾ। ਸਾਨੂੰ ਕਹਿੰਦੇ ਦੋ ਫੀਸਦੀ ਵਾਲੇ, ਹਾਂ ਆਪਾਂ ਹੈਗੇ ਹਾਂ ਦੋ ਫੀਸਦੀ ਵਾਲੇ, ਪੂਰਾ ਅਠਾਨਵੇਂ ਫੀਸਦੀ ਸੋਨਾ ਬਣਦਾ ਹੈ। ਦੋ ਫੀਸਦੀ ਵਾਲਿਆਂ ਨੇ, ਜਿਨ੍ਹਾਂ ਦੀ ਹੱਦ ਕਦੇ ਸਤਲੁਜ ਦਰਿਆ ਤੋਂ ਲੈ ਕੇ ਖੈਬਰ ਤੱਕ ਸੀ, ਦੂਜੇ ਪਾਸੇ ਤਿੱਬਤ ਦੀਆਂ ਪਹਾੜੀਆਂ ਤੋਂ ਅਸੀਂ ਹਿੰਦੂ ਕਸ਼ ਦੀਆਂ ਪਹਾੜੀਆਂ ਨੂੰ ਛੂੰਹਦੇ ਸੀਗੇ, ਅੱਜ ਅਸੀਂ ਦੋ ਫੀਸਦੀ ਵਾਲੇ ਹਾਂ, ਪਰ ਸਾਡਾ ਵਿਰਸਾ ਸਾਡੇ ਅੰਦਰ ਸਟੇਟਹੁੱਡ ਹੈ, ਅਸੀਂ ਉਹਨੂੰ ਮਾਣਿਆ ਹੋਇਆ। ਅਠਾਨਵੇਂ ਫੀਸਦੀ ਸੋਨਾ ਤੁਸੀਂ ਪੰਜਾਬੀਆਂ ਨੇ ਦਿੱਤਾ ਤੇ ਦੋ ਫੀਸਦੀ ਸੋਨਾ ਸਾਰੇ ਭਾਰਤ ਨੇ ਦਿੱਤਾ, ਜਿਹਨੂੰ ਇਕੱਠਾ ਕਰਕੇ ਫਿਰ ਇੱਕ ਨੈਸ਼ਨਲ ਡਿਫੈਂਸ ਦਾ ਕੰਮ ਜਿਹੜਾ ਸ਼ੁਰੂ ਹੋਇਆ। ਸੋ ਇਹ ਸਾਰੀਆਂ ਗੱਲਾਂ ਮੈਂ ਇਸ ਲਈ ਕੀਤੀਆਂ ਨੇ ਕਿ ਸਾਨੂੰ ਆਪਣੀ ਵਿਰਾਸਤ ਦਾ ਪਤਾ ਹੋਣਾ ਚਾਹੀਦਾ। ਪੰਡਿਤ ਜਵਾਹਰ ਲਾਲ।